ਦੋਸ਼ ਲਗਾਇਆ ਕਿ ਇਹ ਗੋਲੀ ਹਰਪ੍ਰੀਤ ਸਿੰਘ ਦੇ ਕਹਿਣ ਤੇ ਚਲਾਈ ਗਈ ਨਰੈਣ ਸਿੰਘ ਚੌੜਾ ਨੇ। ਇਹ ਕਿਸੇ ਇੱਕ ਨਿੱਜੀ ਚੈਨਲ ਦੇ ਵਿੱਚ ਇੰਟਰਵਿਊ ਦਿੱਤੀ ਆ। ਜਦੋਂ ਕੋਈ ਇਹਨਾਂ ਤੋਂ ਅੱਡ ਹੋ ਜੇ, ਉਦੋਂ ਇਹਨਾਂ ਤੇ ਵਾਰ ਹੁੰਦੇ ਆ, ਉਦੋਂ ਪੰਥ ਨੂੰ ਖਤਰਾ ਹੁੰਦਾਗਾ। ਹੁਣ ਗਿਆਨੀ ਹਰਪ੍ਰੀਤ ਸਿੰਘ ਕਹਿੰਦਾ ਮੈਂ ਤਾਂ ਅਕਾਲੀ ਦਲ ਨਾਂ ਵੀ ਰੱਖਿਆ, ਕਹਿੰਦਾ ਮੈਂ ਤਾਂ ਤੱਕੜੀ ਦਾ ਨਿਸ਼ਾਨ ਸਾਹਿਬ ਵੀ ਇਸ ਤੋਂ ਖੋਹੂੰਗਾ, ਮੈਂ ਤਾਂ ਜਿਹੜੇ ਤੁਸੀਂ ਸਰਾਵਾਂ ਤੇ ਕਬਜ਼ੇ ਕੀਤੇ ਆ ਉਹ ਵੀ ਛਡਵਾਊਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਹੋਰ ਵੱਡੀ ਖਬਰ ਦਾ ਰੁਖ ਕਰਦੇ ਹਾਂ। ਖਬਰ ਕੀ ਆ, ਤੁਹਾਨੂੰ ਸੁਣਾਉਣੇ ਆ। ਅਕਾਲੀ ਦਲ ਜਿਹੜਾ ਬਾਦਲ ਧੜਾ ਹੁਣ ਜਿਹੜਾ ਦੋ ਧੜੇ ਬਣ ਚੁੱਕੇ ਆ, ਜਾਣੀ ਕਿ ਇੱਕ ਬਾਦਲ ਧੜਾ ਰਹਿ ਗਿਆ, ਦੂਸਰੇ ਪਾਸੇ ਗਿਆਨੀ ਹਰਪ੍ਰੀਤ ਸਿੰਘ ਜੋ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹਿ ਚੁੱਕੇ ਨੇ ਤੇ ਉਹਨਾਂ ਨੇ ਇੱਕ ਆਪਣੀ ਪਾਰਟੀ ਬਣਾ ਲਈ। ਹੁਣ ਇਹਨੂੰ ਲੈ ਕੇ ਜਿਹੜਾ ਅਕਾਲੀ ਦਲ ਦੇ ਵਿੱਚ ਵੱਡਾ ਘਸਮਾਨ ਪੈਂਦਾ ਨਜ਼ਰ ਆ ਗਿਆ। ਇੱਥੋਂ ਤੱਕ ਕਿ ਇਹ ਗੱਲਾਂ ਹੁਣ ਸਾਹਮਣੇ ਨਿਕਲ ਕੇ ਆ ਰਹੀਆਂ ਨੇ। ਇੱਥੋਂ ਤੁਹਾਨੂੰ ਤੁਸੀਂ ਆਪੇ ਤੁਸੀਂ ਅੰਦਾਜ਼ਾ ਲਾ ਲਓਗੇ ਕਿ ਕੌਣ ਸੱਚਾ ਗਾ, ਕੌਣ ਗਲਤ ਆ ਤੇ ਕਿਹੜਾ ਬੰਦਾ। ਦੂਸਰੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਤੀਜਾ ਧੜਾ ਅਕਾਲੀ ਦਲ, ਉਧਰ ਹੋ ਗਿਆ ਸ਼੍ਰੋਮਣੀ ਅਕਾਲੀ ਦਲ ਮਾਨ, ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਕਿਰਦਾਰ ਕੁਸ਼ੀ ਕਿਵੇਂ ਕੀਤੀ ਸੀ। ਤੇ ਹੁਣ ਤੁਸੀਂ ਅੰਦਾਜ਼ਾ ਲਾ ਲਓ, ਮੈਂ ਤੁਹਾਨੂੰ ਥੋੜੀ ਜਿਹੀ ਉਦਾਹਰਨ ਦੇ ਦਿੱਤੀ ਵਿੱਚ। ਹੁਣ ਜਦੋਂ ਇੱਕ ਪਾਰਟੀ ਬਣਾ ਲਈ ਅਕਾਲੀ ਦਲ, ਗਿਆਨੀ ਹਰਪ੍ਰੀਤ ਸਿੰਘ ਸ੍ਰੀ ਅਕਾਲ ਤਖਤ ਦੇ ਸਾਬਕਾ ਜਥੇਦਾਰ ਵੱਲੋਂ ਜਿਹੜਾ ਵੱਖਰੀ ਪਾਰਟੀ ਬਣਾ ਲਈ, ਉਹਦੇ ਉੱਤੇ ਹੁਣ ਇੱਕ ਵੱਡਾ ਦੋਸ਼ ਲਗਾ ਦਿੱਤਾ। ਉਹ ਕਿਹਨੇ ਲਗਾਇਆਗਾ? ਸ਼੍ਰੋਮਣੀ ਅਕਾਲੀ ਦਲ ਬਾਦਲ ਜਾਂ ਅਕਾਲੀ ਦਲ ਕਹਿ ਦਈਏ ਜਾਂ ਬਾਦਲ ਕਹਿ ਦਈਏ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਹੁਣ ਇਹ ਦੋਸ਼ ਕਿਹਨੇ ਲਗਾਇਆ, ਕੀ ਦੋਸ਼ ਲਗਾਇਆ? ਕਹਿੰਦੇ ਸੁਖਬੀਰ ਬਾਦਲ ਦੇ ਉੱਪਰ ਗੋਲੀ ਕਹਿੰਦੇ ਹਰਪ੍ਰੀਤ ਸਿੰਘ ਦੇ ਕਹਿਣ ਉੱਤੇ ਚਲਾਈ ਆ ਨਰੈਣ ਸਿੰਘ ਚੌੜਾ ਨੇ। ਇਹ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਇਹ ਕੌਣ ਖਬਰ ਦੇ ਰਿਹਾ, ਇਹ ਤੁਹਾਨੂੰ ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਮੀਤ ਪ੍ਰਧਾਨ ਨੇ ਪਰਮਹੰਸ ਸਿੰਘ ਬੰਟੀ ਰੋਮਾਣਾ, ਉਹਨਾਂ ਨੇ ਦੋਸ਼ ਲਾਇਆਗਾ ਕਿ ਚਾਰ ਦਸੰਬਰ ਦੋ ਹਜ਼ਾਰ ਚੌਵੀ ਨੂੰ ਜਦੋਂ ਕਿ ਸੁਖਬੀਰ ਬਾਦਲ ਨੂੰ ਸਿੰਘ ਸਾਹਿਬਾਨ ਵੱਲੋਂ ਜਿਹੜਾ ਇੱਕ ਧਾਰਮਿਕ ਸਜ਼ਾ ਲਗਾਈ ਗਈ ਸੀ, ਜਦੋਂ ਉਹ ਬਾਹਰ ਪਰ ਜਿਹੜਾ ਗੇਟ ਤੇ ਬੈਠੇ ਸੀ, ਡਿਊਟੀ ਕਰ ਰਹੇ ਸੀ, ਉਧਰੋਂ ਨਰੈਣ ਸਿੰਘ ਚੌੜਾ ਆਇਆ ਤੇ ਉਹ ਡੱਬ ਦੇ ਵਿੱਚੋਂ ਰਿਵਾਲਵਰ ਕੱਢਦੇ ਆ। ਉਹ ਗੋਲੀ ਅਜੇ ਜਿਹੜਾ ਕਿ ਪਹਿਲਾਂ ਹੀ ਫੜ ਲਿਆ, ਚੱਲੀ ਨਹੀਂ ਸੀ, ਉਹ ਜਿਹੜਾ ਉੱਪਰ ਨੂੰ ਕਹਿੰਦੇ ਨਿਸ਼ਾਨਾ ਚੱਲ ਗਿਆ ਸੀ, ਉਹ ਪਿੱਲਰ ਦੇ ਵਿੱਚ ਜਾ ਲੱਗੀ ਸੀ। ਹੁਣ ਬੰਟੀ ਰਮਾਣੇ ਨੇ ਦੋਸ਼ ਲਗਾਇਆ ਕਿ ਇਹ ਗੋਲੀ ਹਰਪ੍ਰੀਤ ਸਿੰਘ ਦੇ ਕਹਿਣ ਤੇ ਚਲਾਈ ਗਈ ਨਰੈਣ ਸਿੰਘ ਚੌੜਾ ਨੇ। ਇਹ ਕਿਸੇ ਇੱਕ ਨਿੱਜੀ ਚੈਨਲ ਦੇ ਵਿੱਚ ਇੰਟਰਵਿਊ ਦਿੱਤੀ ਆ, ਪਰ ਉਹਨੇ ਇਹ ਸਾਬਤ ਨਹੀਂ ਕੀਤਾ ਕਿ ਨਰੈਣ ਸਿੰਘ ਚੌੜਾ ਦੇ ਨਾਲ ਗਿਆਨੀ ਹਰਪ੍ਰੀਤ ਦੇ ਕੀ ਸੰਬੰਧ ਆ? ਦੂਸਰੀ ਗੱਲ ਕਿ ਅੱਜ ਬੰਟੀ ਰਮਾਣੇ ਨੂੰ ਅੱਠ ਨੌਂ ਮਹੀਨਿਆਂ ਬਾਅਦ ਪਤਾ ਲੱਗਿਆ ਕਿ ਭਾਈ ਹਰਪ੍ਰੀਤ ਸਿੰਘ ਨੇ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਨੇ ਗੋਲੀ ਕਹਿਣ ਤੇ ਚਲਵਾਈ ਆ। ਕਿ ਇਹ ਖੁਫੀਆ ਏਜੰਸੀ ਵਿਭਾਗ ਦੇ ਵਿੱਚ ਕੰਮ ਕਰਦਾ ਗਾ ਬੰਟੀ ਰਵਾਣਾ? ਇੱਥੇ ਮੈਂ ਕਿਸੇ ਦਾ ਪੱਖ ਨਹੀਂ ਪੂਰ ਰਿਹਾ, ਪਰ ਜਦੋਂ ਇਹਨਾਂ ਦੇ ਹੱਥ ਵਿੱਚ ਬੰਦਾ ਹੁੰਦਾ ਉਦੋਂ ਸਭ ਕੁਝ ਇਹਨਾਂ ਦਾ। ਜਦੋਂ ਇਹਨਾਂ ਤੋਂ ਕੋਈ ਬਾਗੀ ਹੋ ਜੇ, ਕੋਈ ਆਪਣਾ ਧੜਾ ਬਣਾ ਲੇ ਜਾਂ ਕੋਈ ਚੋਣ ਲੜ ਲੇ, ਤਾਂ ਉਦੋਂ ਉਹ ਬੰਦਾ ਮਾੜਾ ਹੋ ਜਾਂਦਾ। ਜਦੋਂ ਤੁਹਾਡੇ ਕੋਲ ਜਥੇਦਾਰ ਰਿਹਾ ਉਦੋਂ ਸਭ ਕੁਝ ਠੀਕ ਸੀ, ਜਦੋਂ ਤੁਹਾਡੀਆਂ ਸਿਫਤਾਂ ਕਰਦਾ ਰਿਹਾ ਵੱਡੇ ਬਾਦਲ ਦੀਆਂ ਜਾਂ ਸੁਖਬੀਰ ਬਾਦਲ ਦੀਆਂ, ਉਦੋਂ ਸਭ ਕੁਝ ਠੀਕ ਸੀ। ਤੇ ਜੇਕਰ ਹੁਣ ਤੁਸੀਂ ਉਸ ਨੂੰ ਜਲੀਲ ਕੀਤਾ, ਜਲੀਲ ਕਰਕੇ ਕੱਢਿਆ, ਤੁਹਾਡੇ ਅਕਾਲੀਆਂ ਨੇ ਜਿਹੜਾ ਜਲੀਲ ਕਰਕੇ ਕੱਢਿਆ, ਉਹ ਪਾਰਟੀ ਤੋਂ ਬਾਹਰ ਨਹੀਂ ਜਾਂਦਾ ਸੀ। ਚਲੋ ਉਹਨੇ ਆਪਣੀ ਵੱਖਰੀ ਪਾਰਟੀ ਬਣਾ ਲਈ, ਹਰ ਇੱਕ ਬੰਦਾ ਆਪਣੀ ਪਾਰਟੀ ਬਣਾ ਸਕਦਾ, ਇਹਦੇ ਉੱਤੇ ਕਿਸੇ ਨੂੰ ਕਿੰਤੂ ਪਰੰਤੂ ਕੀ ਆ। ਪਰ ਹੁਣ ਅੱਠ ਨੌਂ ਮਹੀਨਿਆਂ ਬਾਅਦ ਬੰਟੀ ਰਮਾਣੇ ਨੂੰ ਪਤਾ ਲੱਗ ਗਿਆ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਦੇ ਕਹਿਣ ਤੇ ਕਹਿੰਦੇ ਮਾਸਟਰ ਮਾਈਂਡ ਆ ਜਿਹੜਾ ਉਹ ਗਿਆਨੀ ਹਰਪ੍ਰੀਤ ਸਿੰਘ ਆ। ਤੇ ਹੁਣ ਕਹਿੰਦੇ ਗਿਆਨੀ ਹਰਪ੍ਰੀਤ ਸਿੰਘ ਦੀਆਂ ਮੁਸ਼ਕਲਾਂ ਵਧਣਗੀਆਂ, ਕਹਿੰਦੇ ਉਹਦੇ ਉੱਪਰ ਜਿਹੜੀ ਆ ਕਿ ਜਿਹੜਾ ਕੇਸ ਆ ਕਿ ਉਹ ਚੱਲੂਗਾ। ਦੇਖੋ ਇਹ ਗੱਲ ਕਿੱਧਰ ਨੂੰ ਜਾ ਰਹੀ ਆ। ਕਹਿੰਦੇ ਸੁਖਬੀਰ ਬਾਦਲ ਕੋਲ ਪਹਿਲੇ ਜ਼ੈਡ ਪਲੱਸ ਸੁਰੱਖਿਆ ਸੀ, ਇਸ ਕਰਕੇ ਉਹਨੇ ਕਹਿੰਦੇ ਸੁਰੱਖਿਆ ਨਹੀਂ ਲਈ, ਤੇ ਕਿ ਧਾਰਮਿਕ ਜਿਹੜੀ ਸਜ਼ਾ ਲੱਗੀ ਸੀ ਉਹ ਆਪਦੀ ਸਜ਼ਾ ਨਿਭਾ ਰਿਹਾ ਸੀ। ਪਰ ਦੋ ਦਸੰਬਰ ਨੂੰ ਉਹਨਾਂ ਦੇ ਉੱਪਰ ਜਿਹੜਾ ਸਾਰੇ ਦੋਸ਼ ਮੰਨਦਾ ਸੁਖਬੀਰ ਬਾਦਲ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਖੜ੍ਹ ਕੇ ਜੋ ਬਰਗਾੜੀ ਬਹਿਬਲ ਕਲਾਂ ਵਿੱਚ ਗੋਲੀ ਚਲਾਈ ਆ, ਉਹ ਵੀ ਕਹਿੰਦਾ ਸਾਡੇ ਕਹਿਣ ਤੇ ਚੱਲੀ ਆ। ਜਿਹੜਾ ਮਾਫੀ ਦਿੱਤੀ ਆ ਗੁਰਮੀਤ ਰਾਮ ਰਹੀਮ ਨੂੰ, ਸਰਸੇ ਵਾਲੇ ਸਾਧ ਨੂੰ, ਉਹ ਵੀ ਕਹਿੰਦਾ ਅਸੀਂ ਦਿੱਤੀ ਆ। ਜਾਣੀ ਕਿ ਸੁਮੇਧ ਸੈਣੀ ਤੋਂ ਲੈ ਕੇ ਜਿਹੜਾ ਹੁਣ ਤੱਕ ਜਿਹੜਾ ਬਰਗਾੜੀ ਵਿੱਚ ਜੋ ਕੁਝ ਹੋਇਆ, ਜੋ ਘਟਨਾਕ੍ਰਮ ਹੋਇਆ, ਜੋ ਕਰ ਬੇਅਦਬੀਆਂ ਇਹਨਾਂ ਦੇ ਰਾਜ ਵਿੱਚ ਹੋਈਆਂ, ਜਾਣੀ ਕਿ ਸਾਰਾ ਕੁਝ ਮੰਨਣ ਮੰਨ ਗਿਆ। ਤੇ ਬਾਅਦ ਦੇ ਵਿੱਚ ਜਦੋਂ ਪਤਾ ਲੱਗ ਗਿਆ ਕਿ ਇੰਨਾ ਕੁਝ ਹੋ ਗਿਆ ਤੇ ਅਕਾਲੀ ਦਲ ਤਾਂ ਜਮੇ ਖਤਮ ਹੋ ਗਿਆ, ਤੇ ਫਿਰ ਜਾ ਕੇ ਮੁੱਕਰ ਗਿਆ, ਕਹਿੰਦਾ ਮੈਂ ਤਾਂ ਆਪਣੀ ਝੋਲੀ ਵਿੱਚ ਇਸ ਕਰਕੇ ਪਵਾਈਆਂ ਸੀ ਕਿ ਲੋਕ ਟਰੋਲ ਕਰਦੇ ਨੇ। ਤੇ ਕਿ ਮੈਂ ਤਾਂ ਦੇਖੋ ਚਾਹੇ ਕੋਈ ਬੰਦਾ, ਚਾਹੇ ਆਮ ਆ ਚਾਹੇ ਖਾਸ ਆ, ਉਹਦੇ ਲਈ ਸਭ ਤੋਂ ਉੱਚ ਸਥਾਨ ਸ੍ਰੀ ਅਕਾਲ ਤਖਤ ਸਾਹਿਬ ਆ। ਜਿਹੜਾ ਬੰਦਾ ਅਕਾਲ ਤਖਤ ਸਾਹਿਬ ਮੂਹਰੇ ਆ ਕੇ ਇੱਕ ਨਿਮਾਣੇ ਸਿੱਖ ਵਜੋਂ ਜਿਹੜੀਆਂ ਗੱਲਾਂ ਕਬੂਲ ਕਰ ਲੇ ਤੇ ਬਾਅਦ ਦੇ ਵਿੱਚ ਆ ਕੇ ਉਹ ਮੁੱਕਰ ਜੇ, ਕਹਿੰਦੇ ਮਰੇ ਮੁੱਕਰੇ ਦੀ ਕੋਈ ਦਾਰੂ ਨਹੀਂ, ਪਰ ਇੱਥੇ ਦਾਰੂ ਹੈਗੀ ਆ। ਇਹ ਗੁਰੂ ਰਾਮਦਾਸ ਦਾ ਘਰ ਆ, ਇਹ ਗੁਰੂ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਿੰਘ ਨੇ ਅਕਾਲ ਤਖਤ ਦੀ ਜਿਹੜੀ ਸਿਰਜਣਾ ਕੀਤੀ ਸੀ, ਉਹ ਕਿਉਂ ਕੀਤੀ ਸੀ ਤੁਹਾਨੂੰ ਸਾਰਿਆਂ ਨੂੰ ਪਤਾ। ਪਰ ਜਿਹੜਾ ਕਿ ਅਕਾਲ ਤਖਤ ਸਾਹਿਬ ਦੇ ਮੂਹਰੇ ਆ ਕੇ ਗੱਲਾਂ ਸਾਰੀਆਂ ਮੰਨ ਜਾਵੇ ਤੇ ਬਾਅਦ ਦੇ ਵਿੱਚ ਜਾ ਕੇ ਝੂਠ ਬੋਲੇ ਕਿ ਮੈਂ ਤਾਂ ਉੱਥੇ ਝੂਠ ਬੋਲਿਆ ਸੀ, ਤਾਂ ਫਿਰ ਇਹ ਦੱਸੋ ਕਿ ਅਕਾਲ ਤਖਤ ਸਾਹਿਬ ਤੇ ਸਿੱਖ ਕੌਮ ਉਹਨੂੰ ਮਾਫ ਕਰ ਦੇਵੇਗੀ? ਇਹ ਕਦੇ ਨਹੀਂ ਹੋ ਸਕਦਾ। ਹੁਣ ਅਕਾਲੀ ਆਗੂ ਦਾ ਇਹ ਦਾਅਵਾ ਕੀਤਾ ਉਹਨੇ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਇਜਾਜ਼ਤ ਮਿਲਣ ਪਿੱਛੋਂ ਜਿਹੜਾ ਮਾਸਟਰਮਾਈਂਡ ਆ ਆ ਕਿ ਉਹ ਹਰਪ੍ਰੀਤ ਸਿੰਘ ਆ। ਦੇਖੋ, ਮੈਂ ਤਾਂ ਪਹਿਲਾਂ ਕਹਿ ਕੇ ਹਟਿਆ ਗਾ ਕਿ ਕਹਿੰਦਾ ਚੌਦਾਂ ਪੰਦਰਾਂ ਵਾਰੀ ਕਹਿੰਦਾ ਕਹਿੰਦਾ ਵਾਰ ਹੋ ਚੁੱਕੇ ਨੇ ਅਕਾਲੀ ਦਲ ਦੇ ਉੱਪਰ। ਇਹ ਜਦੋਂ ਭੀੜ ਪੈਂਦੀ ਆ, ਜਦੋਂ ਕੋਈ ਇਹਨਾਂ ਤੋਂ ਅੱਡ ਹੋ ਜੇ, ਉਦੋਂ ਇਹਨਾਂ ਤੇ ਵਾਰ ਹੁੰਦੇ ਆ, ਉਦੋਂ ਪੰਥ ਨੂੰ ਖਤਰਾ ਹੁੰਦਾ ਗਾ। ਹੁਣ ਗਿਆਨੀ ਹਰਪ੍ਰੀਤ ਸਿੰਘ ਕਹਿੰਦਾ ਮੈਂ ਤਾਂ ਅਕਾਲੀ ਦਲ ਦਾ ਨਾਂ ਵੀ ਰੱਖਿਆ, ਕਹਿੰਦਾ ਮੈਂ ਤਾਂ ਤੱਕੜੀ ਦਾ ਨਿਸ਼ਾਨ ਸਾਹਿਬ ਵੀ ਇਸ ਤੋਂ ਖੋਹੂੰਗਾ, ਮੈਂ ਤਾਂ ਜਿਹੜੇ ਤੁਸੀਂ ਸਰਾਵਾਂ ਤੇ ਕਬਜ਼ੇ ਕੀਤੇ ਆ ਉਹ ਵੀ ਛਡਵਾਊਂਗਾ। ਜਾਣੀ ਕਿ ਉਹਨਾਂ ਦਾ ਹੋਣਾ ਜਿਹੜਾ ਯੁੱਧ ਆ ਇੱਕ ਆਪਾਂ ਕਹਿ ਲਈਏ, ਜਿੱਥੇ ਹਰਪ੍ਰੀਤ ਸਿੰਘ ਬਾਗੀ ਧੜੇ ਦੇ ਨਾਲ ਹੋਇਆ ਤੇ ਦੂਸਰੇ ਪਾਸੇ ਬਾਦਲ ਧੜਾ, ਦੋ ਧੜੇ ਬਣ ਗਏ। ਹੁਣ ਇਹਨਾਂ ਦੇ ਵਿੱਚ ਜ਼ਬਰਦਸਤ ਲੜਾਈ ਹੋ ਸਕਦੀ ਹੈ, ਘਸਮਾਨ ਪੈ ਸਕਦਾ ਹੈਗਾ। ਬੰਟੀ ਰਮਾਣੇ ਦਾ ਜਿਹੜਾ ਬਾਰ-ਬਾਰ ਇਹੀ ਕਹਿਣਾ ਹੈਗਾ ਕਿ ਹਰਪ੍ਰੀਤ ਸਿੰਘ ਉੱਪਰ ਜਿਹੜੇ ਵੱਡੇ ਦੋਸ਼ ਲਾਏ ਨੇ ਗਿਆਨੀ ਹਰਪ੍ਰੀਤ ਸਿੰਘ, ਜਿਹੜੇ ਕਿ ਹੁਣ ਇੱਕ ਧੜੇ ਅਕਾਲੀ ਦਲ ਧੜੇ ਦੇ ਜਿਹੜੇ ਉਹ ਪ੍ਰਧਾਨ ਉਹਨਾਂ ਨੂੰ ਬਣਾਇਆ ਗਿਆ ਹੈਗਾ। ਹੁਣ ਪ੍ਰਧਾਨ ਬਣਨ ਤੋਂ ਬਾਅਦ ਹੀ ਅਕਸਰ ਕਿਉਂ ਬੰਟੀ ਰਮਾਣੇ ਵੱਲੋਂ ਜਿਹੜਾ ਇਹ ਵੱਡਾ ਬਿਆਨ ਦਿੱਤਾ ਗਿਆ ਕਿ ਜਿਹੜਾ ਅੱਠ ਨੌਂ ਮਹੀਨੇ ਹੋ ਗਏ, ਜਿਹੜਾ ਚਾਰ ਦਸੰਬਰ ਦੀ ਇਹ ਘਟਨਾ ਗਈ, ਜਿਹੜਾ ਕਿ ਹੁਣ ਅੱਜ ਕਰੀਬ ਤੇਰਾਂ ਅਗਸਤ ਦਾ ਜਿਹੜਾ ਸਮਾਂ ਬੀਤ ਗਿਆ, ਅੱਠ ਨੌਂ ਮਹੀਨੇ ਹੋ ਗਏ, ਤੇ ਹੁਣ ਬੰਟੀ ਰਵਾਣੇ ਦਾ ਜਿਹੜਾ ਇਹ ਐਲਾਨ ਜਿਹੜਾ ਕਰ ਦਿੱਤਾ ਕਿ ਜਿਹੜੇ ਉਹਦੇ ਦਸਤਖਤ ਵੀ ਨੇ ਜੀ, ਉਹਦੇ ਫਲਾਨਾ ਵੀ ਧਮਕਾ। ਜਦੋਂ ਅਗਲਾ ਅਕਾਲ ਤਖਤ ਸਾਹਿਬ ਦਾ ਜਥੇਦਾਰ ਸੀ, ਤੁਸੀਂ ਬਣਾਇਆ, ਤੁਹਾਡੀ ਝੋਲੀ ਚੋਂ ਨਿਕਲਿਆ, ਉਹ ਆਪ ਖੁਦ ਕਿਹਾ ਕਿ ਬਾਦਲ ਦੇ ਬਿਨਾਂ ਕਹੇ, ਪਹਿਲਾਂ ਵੱਡੇ ਬਾਦਲ ਦਾ ਨਾਮ ਲੈਂਦੇ ਸੀ, ਹੁਣ ਸੁਖਬੀਰ ਬਾਦਲ ਦੇ ਉਹਦੇ ਕਹਿਣ ਤੇ ਬਿਨਾਂ ਜਥੇਦਾਰ ਨਹੀਂ ਲੱਗ ਸਕਦਾ ਕੋਈ। ਉਹਦੇ ਕਹਿਣ ਦੇ ਬਿਨਾਂ ਜਾਣੀ ਕਿ ਨਾ ਸ਼੍ਰੋਮਣੀ ਕਮੇਟੀ ਦਾ ਮੈਂਬਰ ਆ, ਨਾ ਕੋਈ ਹੋਰ ਆ, ਸੁਖਬੀਰ ਬਾਦਲ ਤੋਂ ਕਹਿਣ ਤੋਂ ਪਰਾਂ ਇੰਚ ਵੀ ਪਰਾਂ ਨਹੀਂ ਹੋ ਸਕਦੇ, ਨਾ ਹੀ ਕੋਈ ਸ਼੍ਰੋਮਣੀ ਕਮੇਟੀ ਦਾ ਮੁਲਾਜ਼ਮ ਹੋ ਸਕਦਾ ਹੈਗਾ। ਜਾਣੀ ਕਿ ਸਾਬਤ ਇੱਕ ਸਿੱਧਾ ਜਿਹੜਾ ਹੈਗਾ ਗਾ ਕਿ ਇੱਕ ਕਬਜ਼ਾ ਕੀਤਾ ਹੋਇਆ ਬਾਦਲ ਨੇ ਸ਼੍ਰੋਮਣੀ ਕਮੇਟੀ ਦੇ ਉੱਪਰ। ਤੇ ਉਹ ਜਿਹੜਾ ਕਬਜ਼ਾ ਗਾ, ਹੁਣ ਇਹਨਾਂ ਨੂੰ ਇਹ ਹੁੰਦਾ ਕਿ ਜੇਕਰ ਸ਼੍ਰੋਮਣੀ ਕਮੇਟੀ ਦੇ ਵੋਟਾਂ ਪੈਂਦੀਆਂ ਜਾਂ ਫਿਰ ਕਿਤੇ ਇਹ ਆਪਸ ਦੇ ਵਿੱਚ ਜਿੰਨੇ ਹੋਰ ਧੜੇ ਨੇ ਅਕਾਲੀ ਦਲ ਦੇ, ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਵਾਰਸ ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਬਣਾਈ ਸੀ, ਫਿਰ ਉਹਨਾਂ ਨੇ ਆਪਣੀ ਪਾਰਟੀ ਬਣਾਈ ਆ। ਸਿਮਰਨਜੀਤ ਸਿੰਘ ਮਾਨ ਹੋ ਗਿਆ, ਦਲ ਖਾਲਸਾ ਹੋ ਗਿਆ। ਹੁਣ ਇਹਨਾਂ ਨੂੰ ਡਰ ਕੀ ਸਤਾ ਰਿਹਾ? ਡਰ ਇਹ ਸਤਾ ਰਿਹਾ ਕਿ ਇਹਦੇ ਸਾਰੇ ਇਕੱਠੇ ਹੋ ਕੇ ਕਿਤੇ ਸਾਤੋਂ ਸਾਰਾ ਕੁਛ ਹੀ ਨਾ ਖੋਹ ਲੈਣ। ਇਹਨਾਂ ਦੀ ਕੁਰਸੀ ਤਾਂ ਉਹ ਤਾਂ ਗਈ ਗਈ, ਮੁੱਖ ਮੰਤਰੀ ਦਾ ਸੁਪਨਾ ਤਾਂ ਇਹ ਭੁੱਲ ਹੀ ਜਾਣ। ਪਰ ਦੂਸਰੇ ਪਾਸੇ ਜਿਹੜਾ ਇਹਨਾਂ ਨੂੰ ਡਰ ਇਹ ਸਤਾ ਰਿਹਾ ਕਿ ਜਿਹੜਾ ਸ਼੍ਰੋਮਣੀ ਕਮੇਟੀ ਦਾ ਇਹਨਾਂ ਦੇ ਉੱਪਰ ਕਬਜ਼ਾ ਗਾ ਤੇ ਉਹ ਨਾ ਕਿਤੇ ਇਹਨਾਂ ਦੇ ਹੱਥ ਦੇ ਵਿੱਚ ਨਿਕਲ ਜਿਓ। ਹੁਣ ਤੁਸੀਂ ਇਹ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਜਿਹੜਾ ਬੰਟੀ ਰਵਾਣਾ ਕੀ ਇਹ ਗੱਲ ਸਹੀ ਕਹਿ ਰਹੇ ਆ ਜਾਂ ਝੂਠ ਬੋਲ ਰਹੇ ਆ, ਕਿ ਗਿਆਨੀ ਹਰਪ੍ਰੀਤ ਸਿੰਘ ਨੇ ਸਹੀ ਕੀਤਾ ਜਾਂ ਗਲਤ ਕੀਤਾ। ਤੁਸੀਂ ਇਹਦੇ ਉੱਤੇ ਕਮੈਂਟ ਕਰਕੇ ਜੋ ਮੈਂ ਗੱਲਾਂ ਕਹੀਆਂ ਨੇ ਆਪਣੇ ਕਮੈਂਟ ਕਰਕੇ ਜਵਾਬ ਜ਼ਰੂਰ ਦੇਣੇ ਆ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।